ਜੀ, ਅੱਜ ਕੋਟਕਪੂਰਾ ਦੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿੱਚ ਕਾਂਗਰਸ ਦੇ ਐਸਸੀ ਸੈੱਲ ਦੀ ਮੀਟਿੰਗ ਹੋ ਰਹੀ ਆ, ਜਿਹਦੇ ਵਿੱਚ ਸਾਬਕਾ ਐਮਐਲਏ ਸਰਦਾਰ ਬਲਦੇਵ ਸਿੰਘ ਕਲਿਆਣ ਜੀ ਤੇ ਐਸਸੀ ਸੈੱਲ ਦੇ ਚੇਅਰਮੈਨ ਸਰਦਾਰ ਲਖਵੀਰ ਸਿੰਘ ਲੱਖਾ ਜੀ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਆ, ਉਹ ਇੱਥੇ ਪਹੁੰਚੀ ਹੋਈ ਆ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਕੀ ਹੈ। ਹਾਂਜੀ ਚੇਅਰਮੈਨ ਸਾਹਿਬ।
ਅੱਜ ਦੀ ਮੀਟਿੰਗ ਦਾ ਆਉਣ ਵਾਲੇ ਸਮੇਂ ਵਿੱਚ ਜੋ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਚੱਲ ਰਿਹਾ ਹੋਣ ਜਾ ਰਿਹਾ, ਤੇ ਉਹਦੇ ਸਬੰਧ ਵਿੱਚ ਐਸਸੀ ਡਿਪਾਰਟਮੈਂਟ ਦੀ ਜੋ ਮੀਟਿੰਗਾਂ ਚੱਲ ਰਹੀਆਂ ਜ਼ਿਲ੍ਹੇ ਵਿੱਚ, ਸਰਦਾਰ ਕੁਲਦੀਪ ਸਿੰਘ ਜੀ ਵੈਦ ਜੋ ਸਾਡੇ ਚੇਅਰਮੈਨ ਨੇ ਐਸਸੀ ਡਿਪਾਰਟਮੈਂਟ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਜ਼ਿਲ੍ਹੇ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ। ਤਾਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਮੀਟਿੰਗ ਕੀਤੀ ਆ। ਅਸੀਂ ਉਹਨਾਂ ਨੂੰ ਵੀ ਫਰੀਦਕੋਟ ਜ਼ਿਲ੍ਹੇ ਵਿੱਚ ਬੁਲਾਉਣ ਜਾ ਰਹੇ ਹਾਂ ਛੇਤੀ, ਇਸ ਕਰਕੇ ਮੀਟਿੰਗ ਕੀਤੀ।
ਹਾਂਜੀ, ਸੀਨੀਅਰ ਕਾਂਗਰਸ ਆਗੂ ਸਰਦਾਰ ਗੁਰਪ੍ਰੀਤ ਸਿੰਘ ਸਿਵੀਆਂ ਸਾਹਿਬ।
ਅੱਜ ਦਾ ਜੋ ਸਾਡਾ ਵਿਸ਼ਾ ਹੈ, ਆਉਣ ਵਾਲੇ ਚੌਵੀ ਦੇ ਵਿੱਚ ਜੋ ਪਾਰਲੀਮੈਂਟ ਦੇ ਇਲੈਕਸ਼ਨ ਹਨ, ਉਸ ਵਿਸ਼ੇ 'ਤੇ ਮੀਟਿੰਗ ਰੱਖੀ ਗਈ ਹੈ ਕਿ ਅਸੀਂ ਵਿਚਾਰ ਕੀ ਵਟਾਂਦਰਾ ਕਰ ਰਹੇ ਹਾਂ ਕਿ ਜੋ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਵੈਦ ਜੀ, ਉਹਨਾਂ ਨੇ ਹਾਈ ਕਮਾਂਡ ਦੇ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਵਾਈਜ਼ ਮੀਟਿੰਗਾਂ ਰੱਖੀਆਂ ਔਰ ਅਸੀਂ ਜ਼ਿਲ੍ਹਾ ਵਾਈਜ਼ ਦੀ ਮੀਟਿੰਗ ਨੂੰ ਭਰਵਾਂ ਹੁੰਗਾਰਾ ਦੇਣ ਵਾਸਤੇ ਅਸੀਂ ਜੋ ਆ ਉਪਰਾਲਾ ਕਰ ਰਹੇ ਹਾਂ ਕਿ ਅਸੀਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈ ਕੇ ਅਸੀਂ ਦਿਖਾਈਏ ਕਿ ਐਸਸੀ ਸੈੱਲ ਸਾਡਾ ਇੰਨਾ ਸਟਰੋਂਗ ਹੈ।
ਤੇ ਚੌਵੀ ਦੇ ਵਿੱਚ ਕੋਈ ਮੰਗ ਵੀ ਕਰ ਰਹੇ ਕਿਸੇ ਕੈਂਡੀਡੇਟ ਦੀ?
ਜੋ ਸਾਨੂੰ
ਕਿਉਂਕਿ ਆਮ ਜ਼ਿਆਦਾਤਰ ਇਹ ਵੇਖਿਆ ਗਿਆ ਵੀ ਜਦੋਂ ਇਲੈਕਸ਼ਨ ਹੁੰਦੇ ਆ, ਬੰਦੇ ਬਾਹਰਲੇ ਥੋਪੇ ਜਾਂਦੇ ਆ, ਪਰ ਪਾਰਟੀ ਦੇ ਸਿਧਾਂਤਾਂ ਨੂੰ ਵੇਖਦੇ ਹੋਏ ਸਾਰੇ ਬੰਦੇ ਯੈਸ ਕਰ ਦਿੰਦੇ ਆ।
ਹਾਂਜੀ, ਮੈਂ ਤੁਹਾਡੇ ਇਸ ਸਵਾਲ ਨਾਲ ਬਿਲਕੁਲ ਸਹਿਮਤ ਹਾਂ ਕਿ ਸਾਡੀ ਮੰਗ ਇਹੀ ਆ ਕਿ ਜਿਹੜਾ ਸਾਡਾ ਕੈਂਡੀਡੇਟ ਹੋਣਾ ਚਾਹੀਦਾ, ਉਹ ਸਾਡੇ ਜ਼ਿਲ੍ਹੇ ਦਾ ਹੀ ਹੋਣਾ ਚਾਹੀਦਾ।
ਠੀਕ ਹੈ ਜੀ, ਮਿਲਦੇ ਹਾਂ ਸਰਦਾਰ ਰਛਪਾਲ ਸਿੰਘ ਜੀ ਨਾਹਰ ਸਾਹਿਬ, ਬਹੁਤ ਪੁਰਾਣੇ ਵਰਕਰ ਨੇ ਤੇ ਰੰਗਰੇਟਾ ਦਲ ਦੇ ਜ਼ਿਲ੍ਹੇ ਦੇ ਪ੍ਰਧਾਨ ਵੀ ਆ। ਹਾਂਜੀ ਸਰਦਾਰ ਰਛਪਾਲ ਸਿੰਘ ਜੀ, ਕੀ ਕਹਿਣਾ ਅੱਜ ਦੀ ਮੀਟਿੰਗ ਬਾਰੇ?
ਅੱਜ ਦੀ ਮੀਟਿੰਗ ਜੋ ਚੱਲ ਰਹੀ ਆ ਜੀ, ਆਉਣ ਵਾਲੇ ਜਿਹੜੇ ਇਲੈਕਸ਼ਨ ਆ ਰਹੇ ਆ ਦੋ ਹਜ਼ਾਰ ਚੌਵੀ ਵਿੱਚ ਐਮਪੀ ਐਮਪੀਆਂ ਦੇ, ਉਹਨਾਂ ਦੇ ਸੰਬੰਧ ਵਿੱਚ ਮੀਟਿੰਗਾਂ ਰੱਖੀਆਂ ਗਈਆਂ ਨੇ। ਅਸੀਂ ਮੁੱਢ ਤੋਂ ਹੀ ਕਾਂਗਰਸੀ ਵਰਕਰ ਹਾਂ ਤੇ ਅਸੀਂ ਕਾਂਗਰਸ ਦੀ ਡਟ ਕੇ ਹਮਾਇਤ ਕਰਾਂਗੇ। ਸਾਡਾ ਲੋਕਲ ਜੋ ਇੱਥੇ ਟਿਕਟ ਦਾ ਚਾਹਵਾਨ ਹੈ, ਅਸੀਂ ਉਹਦੇ ਨਾਲ ਡਟ ਕੇ ਖੜ੍ਹੇ ਹਾਂ, ਉਹਨਾਂ ਦੀ ਮਦਦ ਕਰਾਂਗੇ। ਬਾਹਰ ਵਾਲੇ ਬੰਦੇ ਵੀ ਆਉਂਦੇ ਆ ਅਤੇ ਗੇੜਾ ਮਾਰ ਕੇ ਚਲੇ ਜਾਂਦੇ ਆ, ਕਿਸੇ ਦੀ ਬਾਂਹ ਨਹੀਂ ਫੜਦੇ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਜੋ ਇੱਥੇ ਚੇਅਰਮੈਨ ਸਾਹਿਬ ਆ ਰਹੇ ਆ, ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਇਕੱਠ ਕਰਨਾ ਚਾਹੀਦਾ ਅਤੇ ਸਾਡੇ ਕਾਂਗਰਸ ਵਰਕਰ ਵਰਕਰਾਂ ਨੂੰ ਲਾਮਬੰਦ ਕਰਕੇ ਅਤੇ ਅਸੀਂ ਜੋ ਇਲੈਕਸ਼ਨ ਆ ਰਿਹਾ ਉਹਦਾ ਪੂਰਾ ਪੂਰਾ ਪ੍ਰਬੰਧ ਕਰਕੇ ਆਉਣ ਵਾਲਾ ਜੋ ਜੋ ਵੀ ਉਮੀਦਵਾਰ ਹੋਵੇ ਉਹਦਾ ਵੱਧ ਤੋਂ ਵੱਧ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਬਕਾ ਐਮਐਲਏ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਮੀਟਿੰਗ ਹੈ, ਉਸ ਦਾ ਮੁੱਖ ਏਜੰਡਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਜੋ ਇਲੈਕਸ਼ਨ ਹੋਣ ਜਾ ਰਹੇ ਆ, ਉਸ ਦੇ ਸੰਬੰਧ ਵਿੱਚ ਕੁਲਦੀਪ ਸਿੰਘ ਜੀ ਵੈਦ, ਜੋ ਸਾਡੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬੁਲਾ ਕੇ ਵਰਕਰਾਂ ਦੇ ਵਿੱਚ ਉਤਸ਼ਾਹ ਭਰਨ ਦੇ ਵਾ- ਵਾਸਤੇ ਉਹ ਮੀਟਿੰਗ ਸੱਦੀ ਗਈ ਹੈ ਔਰ ਜਿਸ ਵੀ ਕੈਂਡੀਡੇਟ ਨੂੰ ਕਾਂਗਰਸ ਪਾਰਟੀ ਐਲਾਨ ਕਰੇਗੀ, ਉਹਦੇ ਨਾਲ ਡਟ ਕੇ ਖੜਾਂਗੇ ਔਰ ਪੂਰਾ ਜ਼ੋਰ ਤਨ ਮਨ ਧਨ ਦੇ ਨਾਲ ਅਸੀਂ ਜ਼ੋਰ ਲਾ ਕੇ ਅਸੀਂ ਆਪਦੇ ਕੈਂਡੀਡੇਟ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਵਾਂਗੇ।
ਹਾਂਜੀ, ਅੰਤਰਦੀਪ ਸਿੰਘ ਜੀ, ਕੀ ਚੌਵੀ ਦੀਆਂ ਇਲੈਕਸ਼ਨਾਂ ਕੀ ਕਹਿ ਰਹੀਆਂ?
ਚੌਵੀ ਦੇ ਇਲੈਕਸ਼ਨ ਸੰਬੰਧੀ ਅੱਜ ਜਿਹੜੀ ਇੱਥੇ ਮੀਟਿੰਗ ਹੋਈ ਹੈ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਕੋਟਕਪੂਰਾ ਵਿਖੇ, ਬਹੁਤ ਸਤਿਕਾਰਯੋਗ ਸੱਜਣ ਆਏ ਆ, ਸਾਡੀਆਂ ਭੈਣਾਂ ਆਈਆਂ ਅਤੇ ਅਸੀਂ ਇਹਨਾਂ ਦੇ ਨਾਲ ਆ। ਜੋ ਵੀ ਲੀਡਰਸ਼ਿਪ ਸਾਡੀ ਫੈਸਲਾ ਲਊਗੀ, ਅਸੀਂ ਉਹਨਾਂ ਨਾਲ ਆ। ਪਰ ਅਸੀਂ ਇਹੀ ਬੇਨਤੀ ਕਰਾਂਗੇ ਕਿ ਸਾਨੂੰ ਜਿਹੜਾ ਲੋਕਲ ਉਮੀਦਵਾਰ ਜਿਹੜਾ ਹੋਊ ਇੱਥੋਂ ਦਾ, ਉਹ ਦਿੱਤਾ ਜਾਵੇ, ਤਾਂ ਜੋ ਲੋਕ ਆ ਜਿਹੜੇ ਆਪਣੇ ਕੰਮ ਕਾਰ ਕਰਾਉਣ ਵਾਸਤੇ ਉੱਥੋਂ ਤਾਈਂ ਪਹੁੰਚ ਕਰ ਸਕਣ। ਅਤੇ ਬਾਕੀ ਜਿਹੜਾ ਕੁਲਦੀਪ ਸਿੰਘ ਵੈਦ ਜੀ ਦਾ ਪ੍ਰੋਗਰਾਮ ਰੱਖਣਾ ਇੱਥੇ ਅਸੀਂ, ਉਹਦੇ ਸੰਬੰਧ ਵਿੱਚ ਵੀ ਕੁਛ ਚਰਚਾ ਹੋਈ ਆ, ਉਹਦੀਆਂ ਤਿਆਰੀਆਂ ਵੀ ਕਰ ਰਹੇ ਹਾਂ ਔਰ ਜੋ ਪਾਰਟੀ ਦੇ ਵਰਕਰ ਆ, ਅਲੱਗ-ਅਲੱਗ ਆਪਣੀ ਜ਼ਿੰਮੇਵਾਰੀਆਂ ਲੈ ਰਹੇ ਆ ਉਸ ਪ੍ਰੋਗਰਾਮ ਨੂੰ ਸਿਰੇ ਲਾਉਣ ਵਾਸਤੇ।
ਕਾਂਗਰਸ ਦਾ ਤਾਂ ਹੁਣ ਤੱਕ ਦਿਖਾਂਤ ਹੀ ਇਹ ਰਿਹਾ ਵੀ ਲਿਆ ਕੇ ਬਾਹਰਲਾ ਬੰਦਾ ਥੋਪ ਦਿੰਦੇ ਆ, ਤੇ ਤੁਸੀਂ ਲੋਕ ਜਿਹੜੇ ਨਾਅਰੇ ਇੱਥੇ ਲੋਕਾਂ ਨੂੰ ਲਾਰੇ ਲਾਉਣੇ ਆ ਤੇ ਮੁੜ ਕੇ ਮੁੜ ਕੇ ਕਹਿੰਦੇ ਨੇ ਕੈਂਡੀਡੇਟ ਨਹੀਂ ਮਿਲਦਾ।
ਦੇਖੋ ਜੀ, ਜਿਹੜੇ ਕਾਂਗਰਸ ਨਾਲ ਖੜ੍ਹੇ ਵਰਕਰ ਉਹ ਕੀ ਕਰਨ? ਅਕਸਰ ਉਹਨਾਂ ਨੂੰ ਤਾਂ ਫਿਰ ਪਾਰਟੀ ਨਾਲ ਤੁਰਨਾ ਪੈਂਦਾ ਅਤੇ ਪਾਰਟੀ ਦੀ ਲੀਡਰਸ਼ਿਪ ਨੂੰ ਸੋਚਣਾ ਚਾਹੀਦਾ ਵੀ ਜਿੰਨੇ ਵੀ ਸਾਡੇ ਵਰਕਰ ਆ, ਉਹਨਾਂ ਦੇ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਨਾਲ ਹਰੇਕ ਵਾਰ ਉਹਨਾਂ ਠੇਸ ਨਾ ਉਹਨਾਂ ਨੂੰ ਪਹੁੰਚਾਈ ਜਾਵੇ। ਵਰਕਰ ਦੀ ਜਿਹੜੀ ਵੀ ਪਾਰਟੀ ਜਾਂ ਕੋਈ ਵੀ ਆਗੂ ਆ, ਜਦੋਂ ਵਰਕਰ ਦੀ ਮੇਨ ਜਿਹੜੀ ਰੀੜ੍ਹ ਦੀ ਹੱਡੀ ਹੁੰਦਾ ਵਰਕਰ ਹੁੰਦਾ। ਜਦੋਂ ਵਰਕਰ ਨੂੰ ਅਣਦੇਖਿਆ ਕੀਤਾ ਜਾਂਦਾ ਤਾਂ ਉਹਦਾ ਖਮਿਆਜਾ ਜਿਹੜਾ ਅਕਸਰ ਹੀ ਪਾਰਟੀਆਂ ਭੁਗਤਦੀਆਂ ਆਈਆਂ। ਸੋ ਅਸੀਂ ਨਹੀਂ ਚਾਹੁੰਦੇ ਵੀ ਪਾਰਟੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਝੱਲੇ ਜਾਂ ਉਹਨਾਂ ਦੀ ਛਵੀ ਨੂੰ ਕੋਈ ਨੁਕਸਾਨ ਆਵੇ। ਸਾਨੂੰ ਬਹੁਤ ਦਲੇਰੀ ਨਾਲ ਔਰ ਮਿਹਨਤ ਨਾਲ ਇਹ ਇਲੈਕਸ਼ਨ ਨੂੰ ਲੜਨਾ ਪਊਗਾ, ਕਿਉਂਕਿ ਚੌਵੀ ਦੇ ਇਲੈਕਸ਼ਨ ਨੇ ਹੀ ਦੋ ਅੱਗੇ ਦੋ ਹਜ਼ਾਰ ਸਤਾਈ ਦੀ ਜਿਹੜੀ ਭਵਿੱਖ ਦੀ ਚੋਣ ਆ, ਜਿਹੜੀ ਸਥਿਤੀ ਉਹ ਤੈਅ ਕਰਨੀ ਆ।
ਸਥਿਤੀ ਹੈ।
ਸੋ ਇਹਨੂੰ ਹਲਕੇ ਵਿੱਚ ਨਾ ਲਿਆ ਜਾਵੇ। ਸੋ ਅਸੀਂ ਨਾਲ ਆ ਕਾਂਗਰਸ ਪਾਰਟੀ ਦੇ, ਜੋ ਵੀ ਹੁਕਮ ਹੋਊਗਾ, ਜੋ ਵੀ ਪਾਰਟੀ ਉਮੀਦਵਾਰ ਦਊਗੀ, ਅਸੀਂ ਤਾਂ ਨਾਲ ਖੜ੍ਹੇ ਹਾਂ। ਪਰ ਪਾਰਟੀ ਨੂੰ ਇਸ ਜਿੰਨੇ ਵੀ ਵਰਕਰ ਆ ਫਰੀਦਕੋਟ ਦੇ, ਉਹਨਾਂ ਨੂੰ ਪੁੱਛ ਕੇ, ਉਹਨਾਂ ਨਾਲ ਮੀਟਿੰਗਾਂ ਕਰਕੇ ਹੀ ਫਾਈਨਲ ਜਿਹੜਾ ਡਿਸੀਜਨ ਲੈਣਾ ਚਾਹੀਦਾ ਹੈ।
ਧੰਨਵਾਦ ਜੀ। ਸੋ ਅੱਜ ਐਸਸੀ ਸੈੱਲ ਦੇ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਦੌਰਾਨ ਜਿੱਥੇ ਚੇਅਰਮੈਨ ਪੰਜਾਬ ਸਾਹਿਬ ਪੰਜਾਬ ਜੀ ਨੂੰ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ, ਉੱਥੇ ਨਾਲ ਹੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਹਲਕੇ ਦੇ ਵਿੱਚੋਂ, ਫਰੀਦਕੋਟ ਕਾਂਸਟੀਚੁਐਂਸੀ ਦੇ ਵਿੱਚੋਂ ਕੋਈ ਜਿਹੜਾ ਇੱਥੋਂ ਦਾ ਲੋਕਲ ਜਿਹੜਾ ਉਮੀਦਵਾਰ ਆ, ਉਹਨੂੰ ਉਤਾਰਿਆ ਜਾਵੇ। ਹਰ ਵਾਰ ਵਰਕਰਾਂ ਦੇ ਮਨਾਂ ਨੂੰ ਠੇਸ ਨਾ ਪਹੁੰਚਾਈ ਜਾਵੇ। ਧੰਨਵਾਦ।